ਬਾਰਡਰ ਪਾਰ ਤੋਂ ਹਥਿਆਰਾਂ ਦੀ ਤਸਕਰੀ ਕਰਨ ਵਾਲੇ ਗੈਂਗ ਦੇ ਚਾਰ ਮੈਂਬਰਾਂ ਨੂੰ Jalandhar ਪੁਲਿਸ ਦੇ ਵੱਲੋਂ ਕਾਬੂ ਕੀਤਾ ਗਿਆ ਤੇ ਉਹਨਾਂ ਦੇ ਕੋਲੋਂ ਕੀ ਕੀ ਬਰਾਮਦਗੀਆਂ ਹੋਈਆਂ ਨੇ, ਕੌਣ ਨੇ ਉਹ ਲੋਕ, ਇਸ ਸੰਬੰਧੀ ਮੇਰੇ ਨਾਲ ਗੱਲਬਾਤ ਕਰਨ ਦੇ ਲਈ Jalandhar ਪੁਲਿਸ ਦੇ ਕਮਿਸ਼ਨਰ, Jalandhar ਦੇ ਕਮਿਸ਼ਨਰ ਸਵਪਨ ਸ਼ਰਮਾ ਮੌਜੂਦ ਨੇ। ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਸਰ, ਕਿਹੜੇ ਗੈਂਗ ਦੇ ਮੈਂਬਰ ਨੇ ਤੇ ਇਹਨਾਂ ਦੇ ਕੋਲੋਂ ਕੀ ਕੁਝ ਬਰਾਮਦ ਹੋਇਆ?
ਇਹ ਇੰਟੈਲੀਜੈਂਸ ਬੇਸਡ ਆਪਰੇਸ਼ਨ ਸੀਗਾ। ਦਸ ਪੰਦਰਾਂ ਦਿਨ ਤੋਂ ਸਾਡੀ ਟੀਮਸ ਲੱਗੀਆਂ ਹੋਈ ਸੀਗੀਆਂ। ਇੱਕ ਜੱਸਾ ਕਰਕੇ ਵਿਅਕਤੀ ਹੈ, ਅਠਤਾਲੀ ਸਾਲ ਉਮਰ ਹੈ ਇਹਦੀ, ਗੋਇੰਦਵਾਲ ਜੇਲ੍ਹ 'ਚ ਬੰਦ ਸੀਗਾ, ਕੁਝ ਦਿਨ ਪਹਿਲਾਂ ਹੀ ਆਇਆ। ਸਤਾਰਾਂ ਅਠਾਰਾਂ ਮੁਕੱਦਮੇ ਐਨਡੀ ਦੇ, ਆਰਮਸ ਐਕਟ ਦੇ, ਤਿੰਨ ਸੌ ਸੱਤ ਦੇ ਇਹਦੇ ਤੇ ਦਰਜ ਹੈ। ਹਰੀਕੇ ਦਾ ਰਹਿਣ ਵਾਲਾ ਹੈ ਤੇ ਇਹਨੂੰ ਗ੍ਰਿਫਤਾਰ ਕੀਤਾ।
ਜੀ।
ਇਹ ਆਪੋਜ਼ਿਟ ਹੈ ਜਿਹੜਾ ਜਸਵੀਰ ਲੰਡਾ ਗੈਂਗਸਟਰ ਕੈਨੇਡਾ 'ਚ ਬੈਠਾ ਹੈ, ਉਹਦੇ ਆਪੋਜ਼ਿਟ ਗਰੁੱਪ ਦਾ ਮੈਂਬਰ ਹੈ। ਪਹਿਲਾਂ ਇਹਨਾਂ ਦੀ ਦੋਸਤੀ ਹੁੰਦੀ ਸੀਗੀ। ਜੇਲ੍ਹ ਵਿੱਚ ਰਹਿ ਕੇ ਇਹਦੇ ਕੁਝ ਲਿੰਕਸ ਬਣ ਗਏ ਅਕ੍ਰੋਸ ਦਾ ਬਾਰਡਰ। ਆਉਣ ਤੋਂ ਬਾਹਰ ਇਹਨੇ ਡਰੋਨ ਰਾਹੀਂ ਕਾਫੀ ਡਰੱਗਸ ਵੀ ਤੇ ਵੈਪਨਸ ਵੀ ਮੰਗਾ ਮੰਗਵਾਏ ਹੈ। ਇਹਦੇ ਦੋ ਐਸੋਸੀਏਟਸ ਵੀ ਗ੍ਰਿਫਤਾਰ ਕੀਤੇ ਗਏ ਹੈ। ਇਹਨਾਂ ਤੋਂ ਕੋਈ ਸਤਾਰਾਂ ਅਠਾਰਾਂ ਰਾਊਂਡ, ਬੱਤੀ ਬੋਰ ਦੇ ਦੋ ਪਿਸਟਲ ਤੇ ਅਠੱਤੀ ਬੋਰ ਸਟਾਰ ਪਿਸਟਲ ਰਿਕਵਰ ਹੋਇਆ। ਤੇ ਕੁਝ ਦਿਨ ਪਹਿਲਾਂ ਜਿਹੜਾ ਮਰਡਰ ਹੋਇਆ ਸੀਗਾ ਤਰਨਤਾਰਨ,
ਜੀ।
ਉਹ ਜੱਸੇ ਦੇ ਫਸਟ ਕਜ਼ਨ ਦਾ ਲੰਡੇ ਨੇ ਬਾਹਰ ਬੈਠੋਂ ਕਰਾਇਆ ਸੀਗਾ, because ਇਹਨਾਂ ਦੀ ਕੋਈ ਕੰਟਰੈਕਟਸ ਨੂੰ ਲੈ ਕੇ ਰਾਈਵਲਰੀ ਹੋ ਗਈ ਸੀਗੀ।
ਜੀ।
ਤੇ ਹੁਣ ਜੱਸਾ ਵੀ ਪਲਾਨ ਕਰ ਰਿਹਾ ਸੀਗਾ। ਇਹਨਾਂ ਨੇ ਆਇਡੈਂਟੀਫਾਈ ਕੀਤੇ ਸੀਗੇ ਤਿੰਨ ਬੰਦੇ ਲੰਡੇ ਗਰੁੱਪ ਦੇ ਐਸੋਸੀਏਟਸ, ਜਿਨ੍ਹਾਂ ਨੂੰ ਇਹਨਾਂ ਨੇ ਐਲੀਮੀਨੇਟ ਕਰਨਾ ਸੀਗਾ।
ਜੀ ਸਰ, ਇਸ ਦੀ ਲੰਡਾ ਦੇ ਨਾਲ ਦੋਸਤੀ ਕਿਵੇਂ ਹੋਈ ਸੀ ਤੇ ਬਾਅਦ ਦੇ ਵਿੱਚ ਡਿਸਪਿਊਟ ਕਿਵੇਂ ਹੁੰਦਾ ਇਹਨਾਂ ਦਾ?
ਦੋਸਤੀ ਡਿਸਪਿਊਟ ਤਾਂ, ਦੋਸਤੀ ਤਾਂ ਇੱਕ ਹੀ ਪਿੰਡ ਦੇ ਰਹਿਣ ਵਾਲੇ ਸੀਗੇ।
ਜੀ।
ਡਿਸਪਿਊਟ ਹੋਇਆ ਜਿਹੜਾ ਫਿਸ਼ਰੀ ਦੇ ਜਿਹੜੇ ਠੇਕੇ ਹਰੀਕੇ ਦੇ ਹੁੰਦੇ, ਉਹਨਾਂ ਨੂੰ ਲੈ ਕੇ ਡਿਸਪਿਊਟ ਹੋਇਆ ਸੀਗਾ।
ਜੀ ਸਰ, ਹੁਣ ਇਹਨਾਂ ਜਿਹੜੇ ਚਾਰਾਂ ਨੂੰ ਗ੍ਰਿਫਤਾਰ ਕੀਤਾ, ਇਸ ਤੋਂ ਬਾਅਦ ਅੱਗੇ ਵੀ ਇਹਨਾਂ ਦੇ ਕਿਸੇ ਨਾਲ ਲਿੰਕ ਜੁੜ ਰਹੇ?
ਜੀ, ਇੰਟਰੋਗੇਸ਼ਨ, ਇਨਵੈਸਟੀਗੇਸ਼ਨ ਚੱਲ ਰਹੀ ਹੈ। ਫਰਸਟ ਫੇਜ਼ ਸੀਗਾ, ਉਹ ਤੁਹਾਨੂੰ ਬਰੀਫ ਕਰਤਾ। ਜਿਵੇਂ ਜਿਵੇਂ ਕੋਈ ਨਈ ਚੀਜ਼ ਹੋਗੀ, ਤੁਹਾਨੂੰ ਬਰੀਫ ਕਰ ਦਿੱਤਾ ਜਾਏਗਾ।
ਠੀਕ ਹੈ।
Thank you.
ਤੇ ਮੇਰੇ ਨਾਲ Jalandhar ਪੁਲਿਸ ਦੇ ਕਮਿਸ਼ਨਰ ਸਵਪਨ ਸ਼ਰਮਾ ਮੌਜੂਦ ਸੀਗੇ, ਜਿਨ੍ਹਾਂ ਦੇ ਨਾਲ ਅਸੀਂ ਗੱਲਬਾਤ ਕੀਤੀ ਹੈ, ਜਿਨ੍ਹਾਂ ਦਾ ਕਹਿਣਾ ਹੈ ਕਿ ਇਸ ਮਾਮਲੇ ਦੇ ਵਿੱਚ ਗੈਂਗ ਦੇ ਚਾਰ ਮੈਂਬਰ ਗ੍ਰਿਫਤਾਰ ਕੀਤੇ ਗਏ ਨੇ, ਜਿਨ੍ਹਾਂ ਦੇ ਕੋਲੋਂ ਕਈ ਹਥਿਆਰ ਵੀ ਬਰਾਮਦ ਹੋਏ ਨੇ। ਤਿੰਨ ਪਿਸਤਲਾਂ ਉਹਨਾਂ ਦੇ ਕੋਲੋਂ ਬਰਾਮਦ ਕੀਤੀਆਂ ਗਈਆਂ ਨੇ, ਰੌਂਦ ਬਰਾਮਦ ਕੀਤੇ ਗਏ ਨੇ ਤੇ ਉਹਨਾਂ ਦੇ ਵੱਲੋਂ ਲੰਡਾ ਗਰੁੱਪ ਦੇ ਐਸੋਸੀਏਟਸ ਨੂੰ ਮਾਰਿਆ ਜਾਣਾ ਸੀ, ਉਹਨਾਂ ਦੇ ਉਹਨਾਂ ਨੂੰ ਨਿਸ਼ਾਨਾ ਬਣਾਉਣਾ ਸੀ, ਪਰ Jalandhar ਪੁਲਿਸ ਦੇ ਵੱਲੋਂ ਉਹਨਾਂ ਦੀ ਸਾਜ਼ਿਸ਼ ਨੂੰ ਨਾਕਾਮ ਕੀਤਾ ਗਿਆ ਤੇ ਉਹਨਾਂ ਨੂੰ ਪਹਿਲਾਂ ਹੀ ਗ੍ਰਿਫਤਾਰ ਕਰ ਲਿਆ ਤੇ ਇਸ ਦੇ ਮਾਮਲੇ ਦੇ ਵਿੱਚ ਹੁਣ ਉਹਨਾਂ ਦੀ ਰਿਮਾਂਡ ਲਈ ਗਈ ਹੈ ਤੇ ਉਹਨਾਂ ਦੇ ਕੋਲੋਂ ਹੋਰ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਕਿ ਇਸ ਮਾਮਲੇ ਦੇ ਵਿੱਚ ਜਿਨ੍ਹਾਂ ਦੇ ਨਾਲ ਲਿੰਕ ਜੁੜਦੇ ਆ, ਉਹਨਾਂ ਨੂੰ ਵੀ ਹਿਰਾਸਤ ਦੇ ਵਿੱਚ ਲੈ ਕੇ ਇਸ ਮਾਮਲੇ ਦੀ ਜਾਂਚ ਕੀਤੀ ਜਾ ਸਕੇ। ਕੈਮਰਾਮੈਨ ਮਨੀਸ਼ ਨਾਲ ਆਂਚਲ ਚੱਢਾ, Punjab bulletin, Jalandhar.